ਹਾਂ, ਠੀਕ ਠੀਕ ਹੈ, ਆ ਜਾਊਂਗਾ, ਕੋਈ ਨਹੀਂ, ਆ ਜਾਊਂਗਾ। ਪ੍ਰੋਗਰਾਮ ਤਾਂ ਬਣ ਗਿਆ। ਠੀਕ ਠੀਕ ਹੈ। ਨਾ ਕੋਈ ਨਹੀਂ, ਕੋਈ ਨਹੀਂ ਸੇ।
ਫੋਨ ਕੱਟੀ।
ਠੀਕ ਹੈ।
ਫੋਨ ਕਰ।
ਹਾਂ, ਕੋਈ ਚੱਲ ਮੈਂ ਆ ਗਿਆ, ਆ ਗਿਆ।
ਲੈ, ਮੈਂ ਉੱਥੋਂ ਕੰਮ ਛੱਡ ਕੇ ਮਗਰ ਆਈ ਆਂ, ਆਪ ਫਿਰ ਅੰਦਰ ਭੱਜ ਗਿਆ। ਇੰਨੀ ਮੇਰੀ ਗੱਲ ਨੂੰ ਅਣਗੌਲਿਆ ਕਰਦਾ ਨਾ, ਪਤਾ ਨਹੀਂ ਕਿਹਦੇ ਨਾਲ ਲੱਗਿਆ ਰਹਿੰਦਾ ਫੋਨ ਤੇ ਸਾਰਾ ਦਿਨ। ਵੀ ਤੂੰ ਐਂ ਤਾਂ ਦੇਖ ਲੈ ਵੀ ਉਹ ਅੰਦਰੋਂ ਮੇਰੇ ਕੋਲੇ ਆਈ, ਵੀ ਮੇਰੀ ਖੜ ਕੇ ਗੱਲ ਤਾਂ ਸੁਣ ਲਾ। ਹੁਣ ਫੇਰ ਉਹਦੇ ਮਗਰ ਅੰਦਰ ਜਾਓ, ਲੱਤਾਂ ਤੋਂ ਹਿਲਾਉਂਦਾ, ਕੋਈ ਗੱਲ ਵੀ ਨਹੀਂ ਸੁਣਦਾ ਮੇਰੀ। ਕਦੇ ਅੰਦਰ ਆ ਗਿਆ, ਕਦੇ ਬਾਹਰ ਆ ਗਿਆ।
ਚੱਲ ਠੀਕ ਹੈ, ਆ ਗਿਆ।
ਸੁਣ ਲਓ ਮੇਰੀ ਗੱਲ, ਹੁਣ ਤੇਰੇ ਮਗਰ ਮਗਰ ਤੁਰੀ ਫਿਰਦੀ ਆ। ਪਹਿਲਾਂ ਬਾਹਰ ਗਈ, ਬਾਹਰੋਂ ਅੰਦਰ ਆ ਗਿਆ, ਹੁਣ ਅੰਦਰ ਆਈ, ਹੁਣ ਇੱਧਰ ਨੂੰ ਚੱਲ ਪਿਆ।
ਹਾਂ, ਦੱਸ।
ਦੱਸ, ਮੈਨੂੰ ਪੈਸੇ ਦੇ।
ਤੂੰ ਪੈਸੇ ਕੀ ਕਰਨੇ ਆ?
ਮੈਂ ਪਿੰਡ ਜਾ ਕੇ ਆਉਣਾ, ਮੈਂ ਮਾਂ ਢਿੱਲੀ ਆਈ।
ਹੱਦ ਹੋ ਗਈ, ਰੋਜ਼ ਪਿੰਡ, ਦੂਏ ਦਿਨ ਪਿੰਡ, ਇਹੋ ਜਿਹਾ ਪਿੰਡ ਕਿੱਧਰ ਹੈਗਾ?
ਤੈਨੂੰ ਪਤਾ ਕਿੰਨੇ ਦਿਨ ਹੋ ਗਏ? ਪੰਦਰਾਂ ਦਿਨ ਹੋ ਗਏ ਜਾ ਕੇ ਆਈ ਨੂੰ। ਹੁਣ ਪਤਾ ਲੈਣ ਤਾਂ ਜਾਣਾ ਹੀ ਆ ਹੁਣ।
ਤੇ ਪੰ ਲੈ, ਪੰਦਰਾਂ ਦਿਨ ਫਿਰ ਕਿੰਨੇ ਕੁ ਹੋਏ ਹੈਗੇ? ਕਮਾਲ ਹੋ ਗਈ, ਦੂਏ ਦਿਨ ਦੂਏ ਦਿਨ।
ਤੈਨੂੰ ਤਾਂ ਲੱਗਾ।
ਮੇਰੇ ਕੋਲ ਤਾਂ ਹੈ ਨਹੀਂ ਪੈਸੇ, ਅਜੇ ਝੋਨਾ ਵੱਢਣ ਵਾਲਾ ਪਿਆ ਹੈਗਾ, ਤੂੰ ਪਹਿਲਾਂ ਰੋਕੜੀ ਕਿੱਥੋਂ ਆ ਗਈ? ਆ ਰੋਜ਼ ਕੰਮਾਂ ਧੰਦਿਆਂ ਤੇ ਜਿਹੜੇ ਹੁੰਦੇ ਆ ਦੋ ਰੁਪਈਏ ਇੱਧਰੋਂ ਕਿਰਾਏ ਭਾੜਿਆਂ ਤੇ ਲੱਗ ਜਾਂਦੇ, ਤੇਲ ਤੂਲ ਮੱਚ ਜਾਂਦਾ।
ਫਿਰ ਮੈਂ ਤੁਸੀਂ ਨੀ ਕਾਸੇ ਤੇ ਲਾਉਂਦੇ, ਮੇਰੇ ਵਾਲੇ ਤੁਹਾਡੇ ਪੈਸੇ ਲੱਗਦੇ ਹੈਗੇ। ਆਪ ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ, ਕਿਤੇ ਉੱਧਰ ਵਗ ਗਿਆ, ਕਿਹੜੇ ਯਾਰ ਨਾਲ ਵਗ ਗਿਆ, ਕਿਸੇ ਨਾਲ ਵਗ ਗਿਆ।
ਮੈਂ ਮੈਂ ਤਾਂ ਕਾਰੋਬਾਰ ਕਰਦਾ ਫਿਰਦਾ ਰਿਹਾ, ਹੁਣ ਵੀ ਲੈ ਦਵਾਈ ਲੈ ਕੇ ਆਉਣੀ ਹੈਗੀ।
ਕਾਰੋਬਾਰ ਹੀ ਕਰੀ ਚੱਲੋ, ਘਰੇ ਜਿਹੜੇ ਆਪਦੇ ਉਹਨਾਂ ਦੀ ਗੱਲ ਨਾ ਸੁਣੋ, ਤੁਹਾਡੇ ਕਾਰੋਬਾਰ ਹੀ ਆ ਕੰਮ ਤੇ।
ਆਪਦੀ ਸੁਣ ਲਈ ਤੇਰੀ, ਤੂੰ ਹੀ ਪਿੰਡ ਜਾਣੀ ਹੈ, ਦਸ ਦਿਨ ਹੋ ਗਏ ਹਜੇ ਜਾ ਕੇ ਆਈ ਨੂੰ, ਦੂਏ ਦਿਨ ਤੂੰ ਤਾਂ ਤਿਆਰ ਰਹਿੰਦੀ ਹੈ।
ਫਿਰ ਜਾਣਾ ਹੀ ਪੈਂਦਾ, ਮੈਂ ਕਿਤੇ ਬਗਾਨੇ ਥਾਂ ਜਾਂਦੀ ਆ ਤੇ ਪਿੰਡ ਹੀ ਜਾਂਦੀ ਆ।
ਕੋਈ ਹੁ- ਹੁੰਦਾ ਹੈ ਬੰਦਾ ਸਾਲ ਛੇ ਮਹੀਨਿਆਂ ਤੋਂ ਜਾਂਦਾ ਹੈ, ਉਦੋਂ ਸੋਹਣਾ ਵੀ ਲੱਗਦਾ, ਮੂਹਰੇ ਵੀ ਅਗਲਾ ਇੱਜ਼ਤ ਕਰਦਾ।
ਇੱਜ਼ਤ ਕਰਨ ਨੂੰ ਮੇਰੀ ਗੱਲ ਸੁਣੋ, ਜਦੋਂ ਮਾਂ ਢਿੱਲੀ ਹੋ ਤਾਂ ਜਾਣਾ ਹੀ ਪੈਂਦਾ, ਮੈਂ ਕਿਹੜਾ ਸੌਂਕ ਨੂੰ ਜਾਂਦੀ ਆ।
ਦੂਏ ਦਿਨ ਜਦੋਂ ਵਗ ਜਾਂਦੇ ਅਗਲਾ ਗੋਲਦਾ ਨਹੀਂ ਹੈ।
ਗੱਲ ਨੂੰ ਮੈਂ ਦੱਸ ਕੀ,
ਫੋਨ, ਮਾਂ ਢਿੱਲੀ ਹੈ, ਫੋਨ ਕਰ ਲਾ, ਪੁੱਛ ਲੈ ਵੀ ਕੀ ਹਾਲ ਹੈ, ਗੱਲ ਕਰ ਲਾ ਮਾਂ ਨਾਲ।
ਜਿਹੜੀ ਗੱਲ ਮਿਲ ਕੇ ਹੁੰਦੀ ਹੈ, ਫੋਨ ਤੇ ਕਿੱਥੋਂ ਹੁੰਦੀ ਹੈਗੀ?
ਫਿਰ ਜਾਇਆ ਕੋਈ ਨਹੀਂ, ਮੇਰੇ ਕੋਲ ਤਾਂ ਹੈ ਨਹੀਂ ਹੁਣ, ਝੋਨਾ ਝਾਨਾ ਵੱਢਾਂਗੇ, ਉਦੋਂ ਬਾਅਦ ਆਉਣਗੇ ਫਿਰ।
ਤਾਂ ਤਾਂ ਕਹਿੰਦੇ ਸਾਤ ਚੰਗਾ ਘਰੇ ਰਹੀ ਅੱਜ ਸਾਰਾ ਦਿਨ ਫਿਰ।
ਮੈਂ ਤਾਂ ਜਾਣਾ ਹੈਗਾ, ਮੈਨੂੰ ਕੋਈ ਜ਼ਰੂਰੀ ਕੰਮ ਹੈ, ਫੋਨ ਆਈ ਜਾਂਦੇ ਹੈਗੇ, ਮੀਟਿੰਗ ਹੈਗੀ ਕੋਈ ਮੈਨੂੰ।
ਨਹੀਂ ਫਿਰ ਪਸ਼ੂਆਂ ਨੂੰ ਕੌਣ ਸਾਂਭੂ? ਤੂੰ ਤਾਂ ਜਾਣਾ ਹੈਗਾ, ਫਿਰ ਤਾਂ ਮੀਟਿੰਗਾਂ ਸਾਲ ਦੇ।
ਪਸ਼ੂਆਂ ਨੂੰ ਤੂੰ ਸੰਨੀ ਪਾ ਜਾ ਹੁਣ।
ਤੇਰਾ ਤਾਂ ਮੈਂ ਪਾਤੀ, ਹੁਣ ਦੁਪਹਿਰਾ ਹੀ ਤਾਂ ਪਾਉਣੀ ਪਊਗੀ ਹੁਣ ਤੇਰੇ ਤੇ ਮੀਟਿੰਗਾਂ ਹੀ ਲੋਟ ਆਉਂਦੀਆਂ ਸਾਰਾ ਦਿਨ।
ਕੋਈ ਨਹੀਂ, ਦੇਖੀ ਜਾਊ ਉਹਨੂੰ। ਨਹੀਂ ਫਿਰ ਤੂੰ ਅਹ, ਨਾ ਜਾ, ਛੱਡ ਪਰੇ, ਫੇਰ ਜਾਇਆ ਹੀ ਕਦੇ।
ਨਾ ਤੇਰਾ ਨੀ ਸਰਦਾ ਜੇ ਮੀਟਿੰਗ ਤੇ ਨਾ ਜਾਵਾਂ?
ਨਾ, ਮੈਨੂੰ ਜ਼ਰੂਰੀ ਕੰਮ ਹੈ।
ਹਰ ਵਾਰੀ ਮੇਰੀ ਗੱਲ ਨੂੰ ਅਣਗੌਲਿਆ ਕਰ ਦਿੰਦਾ ਹੈਗਾ।
ਹੋਰ ਫਿਰ ਕੀ ਕਰਾਂ ਹੁਣ, ਮੈਨੂੰ ਤਾਂ ਕੰਮ ਹੈ ਜ਼ਰੂਰੀ, ਤੂੰ ਤਾਂ ਕਿ ਮੈਂ ਜਾਣਾ ਹੈ ਪਿੰਡ। ਮੈਂ ਤਾਂ ਚੱਲਿਆ, ਚੰਗਾ, ਤੂੰ ਆਪਦਾ ਜਿਵੇਂ ਮਰਜ਼ੀ ਕਰ ਲੈ।
ਜਾ।
ਲੈ ਤੈਨੂੰ ਤਾਂ ਹੁਣ ਸਰ ਗਿਆ ਜਾ ਕੇ, ਹੁਣ ਅੱਧੀ ਰਾਤ ਘਰੇ ਵੜੂਗਾ, ਹੁਣ ਮੈਂ ਜਾਣ ਜੋਗੀ ਵੀ ਨਹੀਂ ਹੈਗੀ। ਚਾਹ ਹੁਣ ਕੇਰਾਂ ਦਾ ਕੱਖ ਪਾ ਤੇ ਜੇ ਮੈਂ ਦੁਪਹਿਰ ਨੂੰ ਮੈਥੋਂ ਵੀ ਨਾ ਆਇਆ ਗਿਆ, ਇਹ ਕਿੱਥੋਂ ਆਊਗਾ? ਹੁਣ ਉਹੀ ਗੱਲ ਫਿਰ, ਮੈਨੂੰ ਤਾਂ ਕੋਈ ਸਮਝਦੀ ਨਹੀਂ, ਆਪ ਸਾਰਾ ਦਿਨ ਕਿਤੇ ਉੱਧਰ ਵਗ ਗਏ, ਕਿਤੇ ਉੱਧਰ ਵਗ ਗਏ। ਹੁਣ ਮੈਂ ਘਰ ਸੁੰਨਾ ਛੱਡ ਕੇ ਵੀ ਨਹੀਂ ਜਾਣ ਜੋਗੀ। ਚੱਲ ਮੈਂ ਦੇਖੀ ਜਾਊ ਫਿਰ, ਕੱਲ੍ਹ ਕੋਲ ਨੂੰ ਦੇਖੂੰਗੀ ਹੁਣ ਤਾਂ। ਬਸ ਫੋਨ ਫੜਾ ਓਏ ਉਰਾ।
ਕੀ ਹੋ ਗਿਆ? ਮੈਂ ਰੌਲਾ ਕਾਹਤੋਂ ਪਈ ਜਾਂਦਾ ਸੀ?
ਹੁਣ ਅੱਗੇ ਹੋਗਾ ਤੇਰੇ ਪਿਓ ਦਾ ਕਾਲਜ ਆ ਜਿਹੜਾ ਸਾਰਾ ਦਿਨ ਘਰੇ ਨਹੀਂ ਵੜਦਾ ਹੈਗਾ ਗਾ। ਤੇ ਉਰੇ ਫੜਾ ਮੈਨੂੰ ਫੋਨ, ਬਾਹਲੀ ਭਕਾਈ ਨਾ ਮਾਰਿਆ ਕਰ।
ਮੰਮੀ ਤੁਹਾਡਾ ਰੌਲਾ ਕਾਹਤੋਂ ਪਈ ਜਾਂਦਾ ਸੀਗਾ?
ਹੁਣ ਤੈਨੂੰ ਕੀ ਦੱਸਾਂ, ਤੇਰਾ ਪਿਓ ਤਾਂ ਟੱਪ ਗਿਆ ਬਾਹਰ। ਮੈਂ ਉਹਨੂੰ ਇਹ ਕਿਹਾ ਸੀ, ਮੈਂ ਕਿਹਾ ਤੇਰੇ ਨਾਲ ਦਾ ਨਹੀਂ ਪਤਾ ਲੈ ਕੇ ਆਵਾਂ, ਕਿੰਨੀ ਢਿੱਲੀ ਹੈਗੀ ਉਹ। ਕਹਿੰਦਾ ਲੈ ਤੂੰ ਲੈ ਵਗ ਜਾ। ਹੁਣ ਮੈਂ ਘਰ ਸੁੰਨਾ ਛੱਡ ਕੇ ਕਿਵੇਂ ਜਾਵਾਂ? ਸੰਨੀਏ ਕੌਣ ਪਾਊਗਾ ਦੱਸ, ਕੌਣ ਦਾਲ ਰੋਟੀ ਧਰੂਗਾ?
ਤੂੰ ਲੜਿਆ ਨਾ ਕਰੋ।
ਹਾਂ ਹੋ ਲੜਿਆ ਨਾ ਕਰ, ਤੈਨੂੰ ਵੜਿਆ ਲੈਂਦਾ ਕੋਈ ਨਾ ਕੋਈ ਕਹਿ ਕੇ। ਤੂੰ ਤਾਂ ਕਹਿੰਦੀ ਸੀ ਲੜਿਆ ਨਾ ਕਰ, ਮੈਂ ਹੀ ਕਾਮਲੀ ਆ ਜਿਹੜੀ ਲੜਦੀ ਆ ਤੁਹਾਡੇ ਨਾਲ। ਤੂੰ ਵੀ ਸਿਆਣਾ, ਤੇਰਾ ਪਿਓ ਵੀ ਸਿਆਣਾ ਗਾ, ਤੂੰ ਵੀ ਪਿਓ ਤੇ ਜਾਵੇਂਗਾ।
ਮੈਂ ਡੈਡੀ ਮੈਨੂੰ ਨਵਾਂ ਫੋਨ ਲੈ ਕੇ ਦਊਗਾ।
ਉਹੀ ਤਾਂ ਤੈਨੂੰ ਕਹੀ ਜਾਂਦੇ, ਬੜਾਈ ਲੈਂਦਾ ਤੈਨੂੰ ਉਹ, ਲੈ ਕੇ ਦੇਊ ਤੈਨੂੰ ਫੋਨ। ਆਹੋ ਪਹਿਲਾਂ ਆਪ ਇਹੋ ਜਿਹਾ ਹੋਇਆ ਪਿਆ, ਹੁਣ ਤੇਰੀ ਜੜ ਪੱਟੂਗਾ ਉਹ, ਤੈਨੂੰ ਚੰਬਲਾਈ ਜਾਂਦਾ ਗਾ। ਆਪ ਨੂੰ ਤਾਂ ਭੋਰਾ ਹੈ ਨਹੀਂ ਵੀ ਘਰ ਸਾਂਭਿਆ ਹੁੰਦਾ, ਸਾਰਾ ਦਿਨ ਮੀਟਿੰਗਾਂ ਤੇ ਜਾਣਾ, ਮੀਟਿੰਗਾਂ ਤੇ ਜਾਣਾ। ਦੱਸ ਕੀ ਮੀਟਿੰਗਾਂ ਇਹਨੂੰ ਖਾਣ ਨੂੰ ਦੇਣਗੇ? ਰੋਟੀ ਤਾਂ ਮੈਂ ਹੀ ਪਕਾ ਕੇ ਦੇਣੀ ਆ। ਜਦੋਂ ਮੇਰੇ ਨਹੀਂ ਦੁੱਖ ਸਮਝਦਾ ਇਹ, ਫਿਰ ਹੋਰ ਕਿਤੋਂ ਸਮਝੂਗਾ? ਫਿਰ ਤਾਂ ਮੈਨੂੰ ਤਾਂ ਬਾਹਰੋਂ ਹੀ ਖਾ ਕੇ ਆਊਗਾ, ਦੇਣਗੇ ਮੀਟਿੰਗਾਂ ਰੋਟੀਆਂ ਪਕਾ ਕੇ ਇਹਨੂੰ ਵੀ, ਲੈ ਖਾ ਜਾ ਘਰੇ, ਖਾਣ ਦੀ ਲੋੜ ਨਹੀਂ ਤੈਨੂੰ। ਬੰਦਾ ਦੂਜੇ ਦਾ ਦੁੱਖ ਤਾਂ ਸਮਝੇ ਵੀ ਉਹਦਾ ਵੀ ਮਾਂ ਪਿਓ ਹੈਗਾ, ਵੀ ਉਹਨੇ ਵੀ ਜਾਣਾ ਗਾ। ਜਮਾਂ ਨੀ ਗੌਲਦਾ ਹੈਗਾ ਗਾ। ਨਾ ਤੂੰ ਵੀ ਪੜ੍ਹ ਲਿਆ ਕਰ ਕਿਸੇ ਵੇਲੇ, ਸਾਰਾ ਦਿਨ ਫੋਨ ਚੱਕੀ ਰੱਖਦਾ ਗਾ। ਪੜ੍ਹਾਈ 'ਚ ਧਿਆਨ ਦੇ ਲਿਆ ਕਰ, ਪੜ੍ਹਾਈ ਕੰਮ ਆਊ ਤੇਰੇ, ਤੇਰੇ ਆਹ ਫੋਨ ਨਹੀਂ ਕੰਮ ਆਉਂਦੇ। ਹੁਣ ਤਾਂ ਜਿਹੇ ਜਿਹੀ ਆਪ ਹੈਗਾ ਉਹ ਜਿਹਾ ਤੈਨੂੰ ਕਹੀ ਜਾਂਦਾ ਗਾ, ਲਿਆ ਦੂੰਗਾ ਤੈਨੂੰ ਫੋਨ। ਤੈਂ ਫੋਨ ਤੋਂ ਕੀ ਕਰਾਉਣਾ ਹਜੇ? ਹਜੇ ਬਥੇਰਾ ਵੱਡਾ ਹੋਣਾ ਤੈਂ। ਜਾ ਜਾ ਕੇ ਪੜ੍ਹ ਲੈ ਭੱਜ ਜਾ। ਹੁਣ ਜਵਾਕ ਨੂੰ ਚਮਲਾਈ ਜਾਂਦਾ, ਲੈ ਕੇ ਦੇਊਂਗਾ ਫੋਨ। ਉਹੀ ਗੱਲ ਆ, ਫੋਨ ਵਾਸਤੇ ਇਹਦੇ ਕੋਲ ਪੈਸੇ ਆ ਗਏ। ਜੇ ਮੈਂ ਕਿਹਾ ਪੇਕੀ ਜਾਣਾ, ਉਦੋਂ ਉਹੀ ਗੱਲ, ਇਹਦੇ ਕੋਲ ਪੈਸੇ ਨਹੀਂ ਗੇ। ਪਤਾ ਨਹੀਂ ਇਹਨੂੰ ਕੀ ਹੋਇਆ ਕੀ ਨਾ। ਜਮਾ ਲੋਕਾਂ ਨੇ ਇਹਦੀ ਵੀ ਜਮਾ ਜੜ ਪੱਟਤੀ, ਜਿੱਧਰ ਜੀ ਜਿਹੜਾ ਜੀ ਕਰਦਾ ਉਹੀ ਬੋਲ ਮਾਰ ਕੇ ਲੈ ਜਾਂਦੇ ਨੇ। ਐਂ ਤਾਂ ਹੈ ਨੀ ਗਾ ਵੀ ਮੈਂ ਆਪਦਾ ਘਰ ਵੀ ਦੇਖਾਂ। ਤਪਾ ਰੱਖਿਆ ਇਹਨਾਂ ਨੇ, ਨਾ ਪਿਓ ਗੋਲੇ ਨਾ ਪੁੱਤ ਗੋਲੇ।
ਦੀਦੀ।
ਆ ਜਾ ਵੀਰਪਾਲ, ਲੰਘਿਆ ਸੀ ਮੈਂ ਇੱਧਰ ਬਾਹਰ ਹੀ ਬੈਠੀ ਆ।
ਕਿਵੇਂ ਆ ਦੀ?
ਠੀਕ ਆ ਵਧੀਆ, ਤੂੰ ਦੱਸ।
ਵਧੀਆ। ਕੀ ਹੋ ਗਿਆ, ਇੰਜ ਕਾਹਤੋਂ ਬੋਲਦੀ ਆ? ਲੜ ਪਈ ਹੈ ਬਾਈ ਨਾਲ ਲੱਗਦਾ।
ਵੀ ਪੱਲੜਾ ਨਾ ਹੋਰ ਕੀ ਕਰਾਂ, ਮੇਰੀ ਇਹ ਮਾਂ ਢਿੱਲੀ ਕਈ ਦਿਨਾਂ ਦੀ।
ਹੂੰ। ਅੱਛਾ।
ਅੱਜ ਮੈਂ ਜ਼ੋਰ ਹੀ ਲਾ ਲਿਆ, ਮੈਂ ਕਿਹਾ ਮੈਨੂੰ ਪਿੰਡ ਜਾਇਆ ਉਹਦੇ ਮਾੜਾ ਜਿਹਾ ਪਤਾ ਲਿਆ ਉਹਦੇ, ਮੈਨੂੰ ਕਿਰਾਇਆ ਦੇ ਦੇ। ਨਾ ਤਾਂ ਕਿਰਾਇਆ ਤਾਂ ਕੀ ਦੇਣਾ ਸੀ, ਸਮਾਂ ਕਹਿੰਦਾ ਕਿ ਰਹਿਣ ਦੇ ਜਾਣ ਨੂੰ, ਫੋਨ ਤੇ ਪਤਾ ਲੈ ਲੈ। ਲੈ ਹੁਣ ਜਿਹੜੀ ਗੱਲ ਮਿਲ ਕੇ ਹੁੰਦੀ ਹੈ ਫੋਨ ਤੇ ਹੋ ਜੂਗੀ ਉਹ ਗੱਲ।
ਉਹੀ ਤਾਂ ਗੱਲ ਆ ਭੈਣੇ, ਬੰਦੇ ਨੀ ਸਮਝਦੇ ਇਸ ਗੱਲ ਨੂੰ ਵੀ ਦੱਸ ਹੁਣ ਮਾਵਾਂ ਨਾਲ ਦੁੱਖ ਸੁੱਖ ਧੀਆਂ ਨਾਲ ਕਰਨਗੀਆਂ, ਹੋਰ ਕੌਣ ਕਰੂਗਾ? ਨਾਲੇ ਜੇ ਮਾਂ ਪਿਓ ਬਿਮਾਰ ਹੋਵੇ ਧੀ ਵਗ ਜੇ ਨਾ, ਮਾਂ ਪਿਓ ਤਾਂ ਅੱਧਾ ਠੀਕ ਹੋ ਜਾਂਦਾ ਗਾ।
ਉਹੀ ਤਾਂ ਗੱਲ ਹੈ। ਉਹ ਆ ਵੀਰਪਾਲ, ਸਾਡੇ ਵਾਲਾ ਤਾਂ ਮੈਨੂੰ ਜਮੀ ਨਹੀਂ ਗੋਲਦਾ ਹੈਗਾ। ਆ ਕੇ ਮੈਂ ਜਾਂਦਾ ਕਿ ਪਾਰਟੀਆਂ ਨਾਲ ਪਤਾ ਨਹੀਂ ਕਿੱਧਰ ਤੁਰਿਆ ਫਿਰਦਾ, ਜਮਾ ਹੁਣ ਅੱਠ ਨੌ ਵਜੇ ਘਰੇ ਆ ਕੇ ਵੜੂਗਾ।
ਨਹੀਂ ਹਾਂ ਦੀਦੀ, ਆ ਝੰਡੇ ਜੇ ਚੱਕੀ ਫਿਰਦੇ ਹੁੰਦੇ ਆ, ਇਨਸਾਫ ਟੀਮ ਪੰਜਾਬ ਬਣਾਈ ਬੈਠੇ ਆ ਉਹ। ਵੈਸੇ ਕੰਮ ਤਾਂ ਉਹਦਾ ਵਧੀਆ ਗਾ। ਆ ਇੰਨਾ ਅਗਰੀ ਦਾ ਚਿੱਟਾ ਚੱਲਦਾ ਗਾ ਹਨਾ, ਕੀ ਹਾਲ ਹੋਈ ਜਾਂਦਾ, ਮਾਵਾਂ ਦੇ ਪੁੱਤ ਮਰੀ ਜਾਂਦੇ ਆ।
ਵੀ ਭੈਣੇ ਫਿਰ ਮਾਵਾਂ ਦੇ ਪੁੱਤ ਨਾ ਪੀਣ, ਉਹ ਕਿਹੜਾ ਮੂੰਹ ਚ ਪਾ ਕੇ ਜਾਂਦੇ ਆ ਕੇ, ਮਸਤੇ ਲੱਗਦੇ ਆ ਉਹ ਵੀ।
ਨਾ ਫਿਰ ਜਿਹੜੀ ਚੀਜ਼ ਕਹਿੰਦੇ ਹੁੰਦੇ ਮਿਲਣ ਲੱਗ ਜੇ, ਆ ਮੰਡੀਰ ਤਾਂ ਉਸੇ ਨਸ਼ੇ ਤੇ ਲੱਗ ਜਾਂਦੀ ਆ। ਖਾਸ ਖਾਸ ਦੀ ਖੇਤੀ ਹੋ ਜੇ ਤਾਂ ਵਧੀਆ ਗੱਲ ਹੀ ਆ, ਜਾਨ ਤਾਂ ਨਾ ਜਾਊਗੀ, ਮਰਨਗੇ ਤਾਂ ਨਾ। ਆ ਕਈ ਮਾਵਾਂ ਦੇ ਕੱਲੇ ਕੱਲੇ ਪੁੱਤ ਆ, ਉਹ ਵੀ ਟੀਕੇ ਲਾ ਲਾ ਮਰੀ ਜਾਂਦੇ ਆ। ਕੰਮ ਤਾਂ ਖੈਰ ਨਹੀਂ ਮਾੜਾ ਕਰਦਾ ਬਾਈ। ਚਲੋ ਉਹ ਗੱਲ ਵੱਖਰੀ ਆ ਵੀ ਘਰ 'ਚ ਨਾ ਕਲੇਸ਼ ਨਾ ਪਾਇਆ ਕਰੋ, ਤੈਨੂੰ ਵੀ ਜਾਣ ਦੇ ਦੇ, ਸਾਰਾ ਦਿਨ ਉੱਧਰ ਹੀ ਫਿਰਦਾ ਰਹਿੰਦਾ ਬਾਈ। ਊਂ ਤਾਂ ਕੰਮ ਵੀ ਨੀ ਖੈਰ ਕੋਈ ਮਾੜਾ ਹੈਗਾ ਐ ਤਾਂ।
ਉਹੀ ਤਾਂ ਮੈਂ ਕਹਿੰਦੀ ਹਾਂ, ਲੋਕਾਂ ਬਾਰੇ ਸੋਚਦਾ, ਮੇਰੀ ਮਾਂ ਬਾਰੇ ਵੀ ਸੋਚ ਲੈ ਵੀ। ਉਹੀ ਗੱਲ ਜੇ ਮਾਂ ਮੁ- ਮੁੜ ਕੇ ਉਹੀ ਗੱਲ ਮਿਲਦੀ ਹੁੰਦੀ ਹੈ ਕਿਤੋਂ ਵੀ ਇਹ ਕੰਮ ਤਾਂ ਫੇਰ ਵੀ ਹੋ ਜਾਣਗੇ, ਵੀ ਜੇ ਤੂੰ ਇਕੱਲਾ ਨਾ ਜਾਵੇਂਗਾ ਫਿਰ ਤੇਰੇ ਬਿਨਾਂ ਕੰਮ ਖੜ ਜੂਗਾ ਵੀ।
ਲੈ ਫਿਰ ਇਹ ਪ੍ਰਧਾਨ ਆ ਤਾਂ ਕਰਕੇ। ਚੱਲ ਕੋਈ ਨੀ, ਐਵੇਂ ਨਾ ਗੁੱਸਾ ਕਰਿਆ ਕਰ, ਹੋਊਗੀ ਕੋਈ ਮਜਬੂਰੀ ਆ। ਤੈਨੂੰ ਪਤਾ ਗਾ ਸਾਡੇ ਵਾਲਾ ਵੀ ਐਂ ਕਰਦਾ ਗਾ, ਜਦੋਂ ਘਰੇ ਆ ਜੇ ਮਗਰੀ ਫੋਨ ਤੇ ਫੋਨ ਆਉਣ ਲੱਗ ਜਾਂਦੇ ਆ, ਮੈਂ ਉੱਥੇ ਜਾਣਾ, ਮੈਂ ਉੱਥੇ ਜਾਣਾ। ਬੰਦਿਆਂ ਦਾ ਤਾਂ ਇਹੀ ਕੰਮ ਆ। ਚਲ ਕੋਈ ਨੀ, ਪਿਆਰ ਨਾਲ ਕਹਿ ਦਿਆ ਕਰ ਵੀ ਮੈਂ ਜਾਣਾ ਭਾਈ, ਪੈਸਾ ਧੇਲਾ ਦੇ ਦੇ ਜਾਂ ਤੂੰ ਮੈਨੂੰ ਛੱਡਿਆ, ਕੁਛ ਵੀ ਕਹਿਣਾ ਹੁੰਦਾ ਗਾ।
ਵੀਰਪਾਲ ਬਥੇਰਾ ਪਿਆਰ ਨਾਲ ਕਹਿਣੀ ਆ, ਮੈਂ ਤੈਨੂੰ ਦੱਸਦੇ ਜਾਂਦੀ ਹਾਂ, ਮੈਨੂੰ ਤਾਂ ਉਹ ਗੌਲਦੇ ਨਹੀਂ ਹੈਗਾ ਗਾ। ਵੀ ਆਪ ਤਾਂ ਨਾਲ ਕੀ ਜਾਣਾ ਸੀ, ਉਹਦਾ ਹੱਕ ਨਹੀਂ ਬਣਦਾ ਵੀ ਚੱਲ ਮੈਂ ਵੀ ਪਤਾ ਲਿਆਵਾਂ? ਮੈਨੂੰ ਵੀ ਨਹੀਂ ਜਾਣ ਦਿੰਦਾ।
ਐਂ ਤਾਂ ਹੈਗਾ, ਬੰਦੇ ਤਾਂ ਸਾਰੇ ਹੀ ਇਹੋ ਜਿਹੇ ਆ, ਪਤਾ ਨੀ ਕਿਉਂ ਨੀ ਗੋਲਦੇ।
ਵੀ ਵੀ ਬੰਦਾ ਕਦੇ ਤਾਂ ਖੁਸ਼ ਕਰਕੇ ਤੋਰ ਦੇ ਵੀ ਚੰਗਾ ਲੈ ਤੂੰ ਜਾਇਆ ਵੀ ਲੈ, ਅੱਜ ਘਰੇ ਮੈਂ ਰਹਿਣਾ ਗਾ, ਸਾਰਾ ਕੰਮ ਧੰਦਾ ਮੈਂ ਕਰਦੀ ਆਂਗੀ, ਬਸ ਆ ਕੇ ਖਾ ਕੇ ਪੈ ਜਾਂਦਾ ਗਾ, ਤੜਕੀ ਫੇਰ ਟੱਪ ਜਾਂਦਾ ਗਾ।
ਐਂ ਤਾਂ ਹੈਗਾ। ਨਾ ਸੱਚ ਮੇਰੀ ਗੱਲ ਸੁਣ, ਆ ਤੈਨੂੰ ਤਾਂ ਲੜਨ ਦੀ ਲੋੜ ਹੀ ਨੀ, ਤੂੰ ਤਾਂ ਚੰਗੇ ਭਲੀ ਸਕੂਟਰੀ ਜਾਣਦੀ ਆ। ਆ ਮਾਂ ਪੁੱਤ ਦੋਨੇ ਸਕੂਟਰੀ ਤੇ ਵਗ ਜਿਆ ਕਰੋ।
ਤੇ ਮੈਂ ਸਕੂਟਰੀ 'ਚ ਫੇਰ ਹੀ ਜਾ ਜਾਊ, ਜੇ ਦੋ ਰੁਪਈਏ ਹੋਣਗੇ ਵਿੱਚ ਤੇਲ ਪਵਾਇਆ ਜਾਊ, ਉਹ ਕਿਹੜਾ ਐਵੇਂ ਵਗ ਜੂ ਕਿ ਪਾਣੀ ਤੇ ਚੱਲਦੀ ਆ।
ਲੈ ਕੁੜੇ, ਦੋ ਸਕੂਟਰੀਆਂ, ਬੈਟਰੀ ਵਾਲੀ ਲੈ ਜਾਇਆ ਕਰ, ਤੁਹਾਡੇ ਕਿਹੜਾ ਕਿਸ ਚੀਜ਼ ਦਾ ਘਾਟਾ ਗਾ? ਜੇ ਤੇਲ ਵਾਲੀ ਸਕੂਟਰੀ ਤੇ ਨਹੀਂ ਜਾ ਜਾਂਦਾ, ਦੂਜੀ ਲੈ ਜਾ।
ਦੂਜੀ ਤਾਂ ਮੈਂ ਲੈ ਜਾ ਵੀਰਪਾਲ, ਹੁਣ ਉਹੀ ਗੱਲ ਬਾਟ ਦੂਰ ਦੀ ਆ ਨਾ, ਜੇ ਉਹੀ ਗੱਲ ਰਾਹ 'ਚ ਖੜ ਗਈ ਫੇਰ ਫੇਰ ਕੀ ਕਰੂੰਗੀ ਮੈਂ?
ਹੂੰ, ਇਹ ਤਾਂ ਹੈਗਾ। ਚੱਲ ਕੋਈ ਨੀ, ਜੇ ਕਦੇ ਬਾਈ ਮੈਨੂੰ ਟੱਕਰਿਆ ਤੇ ਮੈਂ ਸਮਝਾ ਦੂੰਗੀ। ਪਰ ਐਂ ਆ ਭਾਈ, ਜੇ ਮੈਂ ਕਿਹਾ ਫਿਰ ਤਾਂ ਵੱਡਾ ਕਲੇਸ਼ ਬਣ ਜੂ ਤੁਹਾਡਾ, ਬਾਈ ਕਹੂਗਾ ਵੀ ਤੂੰ ਘਰ ਦੀਆਂ ਗੱਲਾਂ ਬਾਹਰ ਦੱਸਦੀ ਆ, ਵੀ ਐ ਤਾਂ ਮਾੜਾ ਮੋਟਾ ਘਰੇ ਦੋ ਭਾਂਡੇ ਖੜਕਦੇ ਹੀ ਹੁੰਦੇ ਆ। ਫਿਰ ਹੁਣ ਮੈਂ ਵੀ ਨੀ ਕਹਿ ਸਕਦੀ।
ਵੀਰਪਾਲ ਇੰਨਾ ਵੀ ਨਹੀਂ ਚਾਹੀਦਾ ਬੰਦੇ ਨੂੰ, ਮੈਂ ਐਂ ਨਹੀਂ ਕਹਿੰਦੀ ਵੀ ਨਾ ਜਾਵੇ, ਵੀ ਦੁੱਖ ਦੇ ਸੁੱਖ ਦੇ ਮੈਨੂੰ ਤਾਂ ਜਾਣ ਦੇ ਦੇ, ਮੈਨੂੰ ਵੀ ਨਹੀਂ ਜਾਣ ਦਿੰਦਾ, ਆਪ ਹੀ ਸਾਰਾ ਦਿਨ ਭੱਜਿਆ ਫਿਰਦਾ ਰਹਿੰਦਾ ਬਾਹਰੇ, ਲਹੂ ਪੀ ਲਿਆ ਸਹੁੰ ਲੱਗੇ। ਮੈਂ ਤਾਂ ਇੰਨਾ ਜੀ ਅੱਕਿਆ ਪਿਆ ਨਾ ਵੀ ਘਰ ਛੱਡ ਕੇ ਭੱਜ ਜਾ, ਮੁੜ ਕੇ ਘਰੇ ਨਾ ਵੜ।
ਨਾ ਨਾ।
ਵੀ ਫੇਰ ਦੇਖਾਂ ਤੈਨੂੰ ਇਹ ਬਾਹਰਲੇ ਖਾਣ ਨੂੰ ਦੇ ਦੇਣਗੇ।
ਨਾ ਨਾ, ਚੱਲ ਐਡੀ ਗੱਲ ਤਾਂ ਕਾਹਨੂੰ ਵਧਾਉਣੀ ਆ। ਆਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਨਾ ਮਨਾਂ 'ਚ ਫਰਕ ਪੈ ਜਾਂਦਾ ਮੁੜ ਕੇ।
ਫਰਕ ਤਾਂ ਹੁਣ ਉਹੀ ਗੱਲ, ਫਿਰ ਬੰਦਾ ਅੱਕਿਆ ਹੋਇਆ ਕੀ ਕਰੇ, ਫਿਰ ਕਹਿੰਦੇ ਫਲਾਨੇ ਦੀ ਬੁੜੀ ਲੈ ਮਾੜੀ ਆ, ਐਂ ਬੋਲਦੀ ਆ, ਹੁਣ ਅੱਕਿਆ ਹੋਇਆ ਬੋਲਦਾ ਬੰਦਾ।
ਹਾਂ, ਐਂ ਤਾਂ ਹੈਗਾ। ਚੱਲ ਕੋਈ ਨਾ, ਆ ਜਵਾਕ ਆ ਵਧੀਆ, ਐਵੇਂ ਲੱਗਦਾ ਜਵਾਕ ਨੂੰ ਤਾਂ ਮਾਂ ਪਿਓ ਦੋਨੇ ਇੱਕ ਹੀ ਚੰਗੇ ਲੱਗਦੇ ਆ, ਵੀ ਦੋਨੇ ਇਕੱਠੇ ਹੋਣ ਦੋਨਾਂ ਦੀ ਲੋੜ ਹੁੰਦੀ ਆ। ਆ ਨਾਲੇ ਐ ਮਾੜੀ ਮੋਟੀ ਲੜਾਈ ਪਿੱਛੇ ਤਾਂ ਲੜ ਰੁੱਸ ਕੇ ਜਾਂਦੇ ਵੀ ਨੀ ਸੋਹਣੇ ਲੱਗਦੇ।
ਐਂ ਤਾਂ ਵੀਰਪਾਲ ਕਿੱਥੇ ਜਾਣਾ, ਫਿਰ ਵੀ ਮੁੰਡਾ ਬਰੋਬਰ ਦਾ, ਫਿਰ ਉਹਨੂੰ ਗੁੱਸੇ 'ਚ ਕਿਹਾ ਜਾਂਦਾ ਗਾ। ਹੁਣ ਦੱਸ ਕੀ ਕਰਾਂ ਫਿਰ ਮੈਂ।
ਹੂੰ, ਚੱਲ ਕੋਈ ਨੀ।
ਉੱਧਰ ਮੇਰੀ ਮਾਂ ਫੋਨ ਤੇ ਫੋਨ ਕਰੀ ਜਾਂਦੀ, ਜੇ ਮੈਂ ਹੁਣ ਉਹਨੂੰ ਦੱਸਤਾ ਵੀ ਇਹ ਤਾਂ ਮੈਨੂੰ ਪੈਸੇ ਵੀ ਨਹੀਂ ਦਿੰਦਾ, ਹੰਸੇ ਨਾਲ ਫਿਰ ਉਹ ਜ਼ਿਆਦੇ ਕਰੂਗੀ।
ਓਹੋ, ਤੂੰ ਮੇਰੀ ਗੱਲ ਸੁਣ, ਕਿੱਦੇ ਜਾਣਾ ਸੀ? ਅੱਜ ਜਾਣਾ ਸੀ?
ਅੱਜ ਹੀ ਜਾਣਾ ਸੀ ਮੈਂ, ਸਵੇਰ ਦੀ ਨੇ ਕੰਮ ਕਰਿਆ ਕਾਹਲੀ ਕਾਹਲੀ, ਮੈਂ ਹਾਲੇ ਤੱਕ ਦੁਪਹਿਰ ਵਾਲੀ ਸੰਨੀ ਪਾ ਗਈ, ਕਿੱਥੇ ਗੋਲ ਦਾ ਭੱਜ ਗਿਆ।
ਆਹ ਲੈ, ਹੁਣ ਤਾਂ ਆਥਣ ਹੋ ਗਿਆ। ਤੂੰ ਐਂ ਕਰਦੀ, ਮੇਰੇ ਕੋਲੋਂ ਲੈ ਜਾਂਦੀ ਪੈਸੇ, ਆ ਜਿੱਦੇ ਹੁੰਦੇ ਤੇਰੇ ਕੋਲੇ ਮੈਨੂੰ ਮੋੜ ਦਿੰਦੀ। ਕਿਉਂ ਐਵੇਂ ਉਹਦੇ ਨਾਲ ਮੱਥਾ ਮਾਰਿਆ, ਨਾਲੇ ਬਲੱਡ ਵਧਾਇਆ, ਐਵੇਂ ਘਰ 'ਚ ਕਲੇਸ਼ ਪਾਇਆ। ਕਈ ਵਾਰੀ ਬੰਦੇ ਕੋਲੇ ਨਹੀਂ ਵੀ ਹੁੰਦੇ ਆ, ਕਿੰਨਾ ਮਰਜ਼ੀ ਅਮੀਰ ਹੋਵੇ ਬੰਦਾ, ਕਿਸੇ ਵੇਲੇ ਤਾਂ ਦਸ ਰੁਪਏ ਵੀ ਨਹੀਂ ਹੁੰਦੇ ਕੋਲ।
ਐਂ ਤਾਂ ਵੀਰਪਾਲ ਹੈਗਾ ਮੇਰੇ ਕੋਲ ਹਜ਼ਾਰ ਪੰਦਰਾਂ ਸੌ ਰੁਪਈਆ ਮੈਂ ਰੱਖੀ ਬੈਠੀ ਹਾਂ, ਪਰ ਫਿਰ ਘਰ ਵੀ ਕੋਈ ਦੇਖੇ ਨਾ, ਫਿਰ ਘਰੇ ਪਸ਼ੂ ਭੁੱਖੇ ਮਰ ਜਾਣਗੇ ਜੇ ਮੈਂ ਵਗ ਜਾਂਦੀ।
ਤੇ ਮੈਨੂੰ ਕਹਿ ਦਿੰਦੀ, ਸੰਨੀ ਮੈਰ ਲਾ ਦਿੰਦੀ, ਫੇਰ ਕਿੱਡੀ ਕੁ ਗੱਲ ਸੀ। ਆ ਨਾਲੇ ਜਦੋਂ ਮੈਂ ਵਗ ਜਾਂਦੀ ਆ, ਤੇਰੇ ਬਾਈ ਨੂੰ ਤੁਸੀਂ ਵੀ ਤਾਂ ਰੋਟੀ ਫੜਾਉਣੀ ਹੁੰਦੇ ਆ। ਐ ਕੀ ਹੁੰਦਾ ਗਾ, ਆਂਢ ਗੁਆਂਢ ਹੀ ਕੰਮ ਆਉਂਦਾ ਹੁੰਦਾ ਭੈਣ ਭਾਈ, ਨਾਲੇ ਆਪਣਾ ਕਿਹੜਾ ਕੋਈ ਫਰਕ ਆ।
ਹੁਣ ਐਂ ਵੀਰਪਾਲ, ਹੁਣ ਰੋਜ਼ ਤਾਂ ਤੈਨੂੰ ਵੀ ਨੀ ਕਿਹਾ ਜਾਂਦਾ ਹੁਣ ਹਨਾ, ਫਿਰ ਆਪ ਨੂੰ ਐਂ ਸੰਗ ਜੀ ਆਉਂਦੀ ਵੀ ਕਹੂਗੀ ਲੈ ਇਹ ਤਾਂ ਰੋਜ਼ ਹੀ ਤੁਰੀ ਫਿਰਦੀ ਰਹਿੰਦੀ ਹੈ, ਵੀ ਕੱਲ੍ਹ ਜਾ ਕੇ ਆਈ ਸੀ, ਕੱਲ੍ਹ ਉਹਨੇ ਕਹਿ ਤਾ।
ਲੈ ਕੁਛ ਨੀ ਹੁੰਦਾ, ਐ ਦੱਸ ਰੋਜ਼ ਨੂੰ ਕੀ ਆ। ਲੈ ਐਵੇਂ ਕਿਹਦਾ ਜੀ ਕਰਦਾ ਹੁੰਦਾ ਫਿਰਨ ਨੂੰ, ਕੋਈ ਮਜਬੂਰੀ ਹੁੰਦੀ ਆ, ਫੇਰ ਕਿੱਡੀ ਕੁ ਗੱਲ ਆ। ਤੂੰ ਮੈਨੂੰ ਕਹਿ ਦਿਆ ਕਰ, ਐਵੇਂ ਨਾ ਟੈਨਸ਼ਨ ਲਿਆ ਕਰ। ਚੱਲ ਚੰਗਾ, ਮੈਨੂੰ ਵੀ ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ ਕਿੰਨਾ ਟਾਈਮ ਹੋ ਗਿਆ, ਮੈਂ ਜਾ ਕੇ ਸਬਜ਼ੀ ਧਰਾਂ।
ਕੀ ਰਹੀ ਸੀ ਹੈਂ?
ਹੋਰ ਚੀਰ ਕੇ ਆਈ ਸੀਗੀ, ਉਹ ਕੱਦੂ ਵੀ ਪੱਕਾ ਆਇਆ ਸੀਗਾ, ਪਤਾ ਨੀ ਛੇਤੀ ਰਿੱਝੂਗਾ ਕਿ ਨਾ, ਕੁੱਕਰ 'ਚ ਧਰੂੰਗੀ ਜਾ ਕੇ।
ਹੋਰ ਮੈਂ ਤਾਂ ਆਪ ਸੌਂ ਲੱਗੇ ਨਾ ਦਾਲ ਰੋਟੀ ਦਾ ਕਰੀ ਤਾਂ ਜੰਨੀ ਜਾਂਦੀ, ਜਮਾਂ ਜੀਅ ਨੀ ਲੱਗਦਾ, ਐਂ ਲੱਗਦਾ ਕਿਹੜੇ ਵੇਲੇ ਮਾਂ ਨੂੰ ਮਿਲਿਆ ਆਵਾਂ। ਜੇ ਮੇਰੀ ਮਾਂ ਠੀਕ ਰਹੇ ਨਾ, ਮੈਂ ਤਾਂ ਜਮਾਂ ਨਾ ਪਿੰਡ ਜਾਵਾਂ, ਫਿਰ ਮੈਨੂੰ ਕੋਈ ਸੰਸ ਹੀ ਨਾ ਹੋਵੇ, ਫਿਰ ਮੈਂ ਆਪਦਾ ਘਰ ਛੱਡ ਕੇ ਕਿਉਂ ਜਾਵਾਂ, ਕਿਉਂ ਲੜਾਈ ਪਵੇ।
ਹੁੰਦਾ ਹੀ ਆ ਭਾਈ, ਧੀਆਂ ਨੂੰ ਮਾਂ ਪਿਓ ਦਾ ਤਾਂ ਹੁੰਦਾ ਹੀ ਆ। ਚੱਲ ਕੋਈ ਨੀ, ਤੂੰ ਕੱਲ ਨੂੰ ਜਾਈ ਆ, ਤੁਹਾਡੀਆਂ ਮੈਸਾਂ ਨੂੰ ਸੰਨੀ ਦਾ ਮੈਰ ਲਾ ਦੂੰਗੀ। ਐਵੇਂ ਨਾ ਲੜੀ ਬਾਈ ਨਾ, ਜਿਹੜੇ ਕੋਈ ਦੋ ਰੁਪਈਏ ਘੱਟ ਆ ਮੇਰੇ ਤੋਂ ਲੈ ਜੀ।
ਨਾ ਚੱਲ ਕੋਈ ਨਾ, ਮੈਂ ਸੰਨੀ ਹੀ ਪਾ ਦੀ, ਦੱਸ ਤੇ ਜੰਨੇ ਪੈਸੇ ਤਾਂ ਚੱਲ ਮੇਰੇ ਕੋਲ ਹੈਗੇ ਆ, ਮੈਂ ਵੀ ਧਰਦੀ ਆ ਫਿਰ ਭੈਣ ਬਣ ਕੇ, ਫਿਰ ਜੇ ਮੈਨੂੰ ਉਹ ਸਵੇਰੇ ਜੇ ਉਹ ਨਾ ਘਰੇ ਰਿਹਾ ਤਾਂ ਫਿਰ ਪਾ ਦੀ ਸੰਨੀ, ਚੰਗਾ।
ਹਾਂ ਚੱਲ ਕੋਈ ਨੀ। ਚੰਗਾ ਚੱਲ। ਹਾਂ ਹਾਂ, ਕੋਈ ਨੀ, ਮੈਨੂੰ ਦੱਸ ਦੀ ਜਿਹੜਾ ਕੰਮ ਹੋਇਆ ਮੈਂ ਕਰ ਦੂੰਗੀ ਫਿਰ। ਚੰਗਾ ਚੱਲ।
ਉਹ ਪਏ ਆ ਮਾਂ ਪੁੱਤ ਸੁੱਤੇ। ਕਾਸ਼ ਸੌਂ ਗਏ? ਰੋਟੀ ਪਾ ਕੇ ਲਿਆ।
ਉੱਠ ਖੜ, ਰੋਟੀ ਪਾ ਦੇ।
ਹੁਣ ਬਾਹਰੋਂ ਨੀ ਖਾ ਕੇ ਆਇਆ ਰੋਟੀ?
ਬਾਹਰੋਂ ਕਿਹੜਾ ਲੰਗਰ ਖਾ ਕੇ ਆਇਆ ਜੀ?
ਮੈਨੂੰ ਨੀ ਪਤਾ, ਮੈਨੂੰ ਤਾਂ ਨੀਂਦ ਚੜੀ ਜਾਂਦੀ ਲੈ, ਗਿਆਰਾਂ ਵੱਜਣ ਵਾਲੇ ਹੋ ਗਏ। ਆਪੇ ਪਾ ਕੇ ਖਾ ਲਾ ਆਪਦੀ ਰੋਟੀ।
ਉਹ ਫਿਰ ਹੁਣ ਤੈਨੂੰ ਤੈਨੂੰ ਪਤਾ ਹੈਗਾ ਹੁਣ ਦ- ਜੋ ਉਹ ਮੀਟਿੰਗ ਸੀਗੀ ਉੱਥੇ ਕਹਾਂ ਸਕੀਮ ਕਰੀ ਹੈਗੀ ਰੈਲੀ ਕਰਨ ਦੀ, ਵੀ ਕੀ ਆ, ਚੱਲ ਲੋਕ ਜਾਗ ਜਾਣ।
ਆਹੋ, ਜਾਗ ਜਾਣ, ਉਹ ਇੱਥੇ ਸਾਨੂੰ ਸਮਾਈ ਜਾਂਦਾ, ਜਾਗ ਜਾਣ।
ਕੋਈ ਨਹੀਂ ਕਮਲਗੇ, ਕੋਈ ਮੇਰਾ ਜੀ ਥੋੜੀ ਕਰਦਾ ਮੈਂ ਭੌਂਕਦਾ ਫਿਰਦਾ, ਆਪਣੇ ਵੀ ਜਵਾਕ ਹੈ ਦੇਖਣਾ।
ਸਾਨੂੰ
ਹੁਣ ਛੋਟੇ ਛੋਟੇ ਜਵਾਕ ਜੰਮਦੇ ਕੈਪਸੂਲ, ਗੋਲੀਆਂ, ਜਰਦਾ, ਬੀੜੀ ਤੇ ਚਿੱਟਾ ਤਾਂ ਇਹ ਜਗ੍ਹਾ ਮੈਂ ਤਾਂ ਨਿੱਕੀ ਜਿਹੀ ਸਿਰਿੰਜ ਘਾਣ ਵਰਗੇ ਜਵਾਨ ਨੂੰ ਛਿੜਦਾ ਹੁੰਦੀ। ਅਸੀਂ ਤਾਂ ਤਾਂ ਭੌਂਕਦੇ ਫਿਰਦੇ ਆਂ। ਕਿੰਨੇ ਘਰ ਦੇਖ ਪੱਟਦੇ ਆਪਣੇ ਪਿੰਡ, ਕਿੰਨੇ ਘਰ ਚਿੱਟੇ ਨੇ ਪੱਟਦੇ, ਤੇ ਹੋਰਾਂ ਪਿੰਡਾਂ 'ਚ ਕਿੰਨੀਆਂ ਮਾਵਾਂ ਦੀਆਂ ਕੁੱਖਾਂ ਜਿਹੜੀਆਂ ਉਜੜੀਆਂ ਜਾਂਦੀਆਂ, ਕਿੰਨੇ ਤਲਾਕ ਹੋਈ ਜਾਂਦੇ ਹੈਗੇ, ਸਿਰਫ ਇਹ ਮਾੜੇ ਨਸ਼ੇ ਕਾਰਨ। ਆਪਾਂ ਅਸੀਂ ਤਾਂ ਭੌਂਕਦੇ ਆਂ ਵੀ ਪੰਜਾਬ ਬਚ ਜੇ, ਵੀ ਇਹ ਖਸਖਸ ਦੀ ਖੇਤੀ ਹੋ ਜੇ ਜਾਂ ਠੇਕੇ ਖੁੱਲ੍ਹ ਜਾਣ, ਕੋਈ ਖਾ ਕੇ ਮਰੂਗਾ ਤਾਂ ਨਾ। ਸ਼ਰਾਬ ਹੈ, ਸ਼ਰੇਆਮ ਮਿਲਦੀ ਹੈ, ਉਹਦੇ ਨੁਕਸਾਨ ਹੀ ਨੁਕਸਾਨ ਹੈ। ਚਿੱਟਾ, ਗੋਲੀਆਂ ਜਿਹੜੀ ਦਾ ਇੱਕ ਨੁਕਸਾਨ ਨਹੀਂ, ਇੱਕ ਕਰੋੜ ਰੁਪਈਆ ਆਪਣੀ ਜਥੇਬੰਦੀ ਵੱਲੋਂ ਨਾਮ ਵੀ ਰੱਖਤਾ, ਉਹਦਾ ਇੱਕ ਵੀ ਨੁਕਸਾਨ ਨਹੀਂ, ਉਹਨੂੰ ਸਮਾਂ ਦੀ ਮੈਂ ਟੱਪਣ ਲੈਂਦੇ ਉਹਦੀ ਫੜ ਲਾਂਦੇ। ਤਾਂ ਮੀਟਿੰਗਾਂ ਕਰਦੇ ਫਿਰਦੇ ਆ ਵੀ ਕੱਲ ਨੂੰ ਆਪਣੇ ਵੀ ਜਵਾਕ ਹੈਗੇ, ਸਰਕਾਰਾਂ ਨਹੀਂ ਬੋਲਦੀਆਂ।
ਫਿਰ ਮੈਂ ਤੈਨੂੰ ਅੱਗੇ ਕਿੰਨਾ ਕੁ ਰੋਕਿਆ ਮੀਟਿੰਗਾਂ ਤੇ ਜਾਣ ਨੂੰ, ਬੰਦਾ ਐਂ ਤਾਂ ਦੇਖ ਲੈ ਵੀ ਇਹ ਵੀ ਦੁਖੀ ਹੋਈ ਕਹਿੰਦੀ ਆ।
ਉਹ ਫਿਰ ਉਹ ਕਈ ਵਾਰੀ ਕੋਈ ਸੌ ਦਿੱਕਤ ਹੁੰਦੀ ਹੈ। ਹੁਣ ਉੱਧਰੋਂ ਤਾਂ ਉੱਥੇ ਮੀਟਿੰਗ ਤੇ ਜਾਣਾ ਸੀ, ਉੱਧਰੋਂ ਕੋਲੇ ਉਹੀ ਪੰਜ ਚਾਰ ਸੌ ਰੁਪਈਆ ਸੀ। ਉਦੋਂ ਕਈ ਏਦਾਂ ਨਾ ਤਾਂ ਮੰਡੀ ਮੁੰਡੀ ਜਾਇਆ ਗਿਆ। ਇੱਕ ਤੈਨੂੰ ਪਤਾ ਹੁਣ ਝੋਨਾ ਹਜੇ ਵੱਢਣ ਵਾਲਾ ਖੜਾ ਹੈਗਾ, ਪਰਸੋਂ ਚੌਥੇ ਤੇਲ ਤੂਲ ਲਿਆ ਕੇ ਰੱਖਤਾ ਵੀ ਵਾਹਣ ਵੂਹਣ ਵਾਹਾਂਗੇ, ਡੀ ਏ ਪੀ ਲਿਆਂਦੀ, ਉਹਦਾ ਅੱਠ ਦਸ ਹਜ਼ਾਰ ਰੁਪਈਆ ਉੱਧਰ ਲੱਗ ਗਿਆ। ਕੱਲ ਮੇਰੇ ਕੋਲੇ ਅੱਜ ਹੈ ਹੀ ਨਹੀਂ ਸੀਗੇ, ਕੋਈ ਨਹੀਂ ਤੂੰ ਕੱਲ ਨੂੰ ਦੇ ਦੂੰ ਤੈਨੂੰ।
ਫਾਇਦਾ ਕੌਣ ਨਹੀਂ ਸੀ ਉਹੀ ਗੱਲ, ਮੈਨੂੰ ਤਾਂ ਸੌ ਰੁਪਏ ਨਾਲ ਸਰ ਜਾਣਾ, ਤੂੰ ਜੱਕਦ ਨੇ ਮੇਰਾ ਦਿਲ ਤੋੜ ਦਿੰਦਾ ਵਾ, ਅੱਗੇ ਕੀ ਕਰੇਂਗੀ ਪੇਕੀ ਤੂੰ।
ਉਹ ਫਿਰ ਮੈਨੂੰ ਐ ਵੀ ਘਰੇ ਵੀ ਨਹੀਂ ਸਰਦਾ, ਹੁਣ ਘਰੇ ਤਾਂ ਇੱਥੋਂ ਬਿਨਾਂ ਹੋਰ ਕੌਣ ਆ, ਹੋਰ ਮੈਂ ਤੈਨੂੰ ਕੀ ਕਹਾਂ। ਇੱਕ ਮੈਨੂੰ ਕਾਹਲ ਸੀ, ਖੜੇ ਪੈਰੀ ਸੱਦਾ ਆ ਗਿਆ।
ਆਹੋ, ਮੈਂ ਤਾਂ ਘਰ ਦਾ ਜਿੰਦਾ ਹੀ ਆ ਬਸ, ਮੈਂ ਤਾਂ ਘਰ ਸਾਂਭਣ ਜੋਗਰੀ ਰਹਿ ਗਈ, ਮੈਂ ਸਾਰੇ ਰਿਸ਼ਤੇਦਾਰਾਂ ਨਾਲ ਵੀ ਉਹੀ ਗੱਲ ਟੁੱਟੀ ਜਾਂਦੀ ਆ।
ਜੰਗਲ ਵਾਲੀ ਗੱਲ ਸੁਣੀ ਹੈ ਨਾ, ਜੰਗਲ 'ਚ ਲੱਗ ਗਈ ਸੀ ਅੱਗ ਤੇ ਚਿੜੀ ਮੰਨ ਲਾ ਦਰਖਤ ਤੇ ਬੈਠੀ ਦੇਖਣ ਲੱਗ ਦੇਖ ਦੇਖੀ ਜਾਂਦੀ ਸੀ ਤੇ ਕਾਂ, ਉਹ ਚਿੜੀ ਆਂਹਦੀ ਵੀ ਮੈਂ ਅੱਗ ਬੁਝਾਉਣੀ ਹੈ। ਉਹ ਲੈ ਲੈ ਕੇ ਚੁੰਝ ਛੋਟੀ ਜਿਹੀ ਵਿਚਾਰੀ, ਜਿੰਨਾ ਕੁ ਉਹਦਾ ਦੇਖ ਉਹ ਹੁੰਦਾ ਛੋਟਾ ਜਿਹਾ ਇੱਕ ਤਿਉਂਕਾ ਕੁ ਮੂੰਹ 'ਚ ਪਾਣੀ ਦਾ ਪਾ ਕੇ ਅੱਗ ਤੇ ਛਿੱਟ ਜੇ, ਭਰ ਲਿਆ ਵੀ ਨਹਿਰ ਚੋਂ ਛਿੱਟ ਜੇ। ਉਹ ਕਾਂ ਖੜ ਬੈਠਾ ਕ- ਉਹਨੂੰ ਉਸ ਤੇ ਦਰਖਤ ਤੇ ਆ ਤਾਂ ਇੱਥੋਂ ਨੀ ਇਹ ਕਦੇ ਵੀ ਅੱਗ ਬੁਝਦੀ। ਜਦੋਂ ਐਡੀਆਂ ਐਡੀਆਂ ਪੈਪ ਕਰੇਟਾਂ ਤੇ ਸੌ ਪਾਣੀ ਦਾ ਜੁਗਾੜ ਹੈ।
ਆਹ ਜਨਤਾ ਪਾਈ ਜਾਂਦੀ ਹੈ ਵੀ ਏਡੇ ਏਡੇ ਭਾਰੇ ਪ੍ਰੈਸ਼ਰਾਂ ਨਾਲ, ਵੀ ਉਹ ਤੋਂ ਨੀ ਜਦੋਂ ਅੱਗ ਬੁਝਦੀ ਜੰਗਲ 'ਚ ਤਾਂ ਇੱਥੋਂ ਕਿਵੇਂ ਬੁਝੂ, ਤੂੰ ਤਿਉਂਕਾ ਲੈ ਕੇ ਆਉਣੀ ਹੈ। ਉਹ ਆਂਹਦੀ ਵੀ ਚਾਹੇ ਮੈਥੋਂ ਨਾ ਬੁਝੇ, ਕੱਲ੍ਹ ਨੂੰ ਮੇਰਾ ਇਤਿਹਾਸ 'ਚ ਨਾਂ ਆ ਜਾਊਗਾ ਵੀ ਚਿੜੀ ਨੇ ਯੋਗਦਾਨ ਪਾਇਆ। ਉਸ ਗੱਲ ਨੂੰ ਕੀ ਹੈ, ਸਰਕਾਰ ਕਦੇ ਜਾਗ ਜੇ ਵੀ ਹਾਂ ਭਾਈ ਇਹ ਪੱਥਾ ਮਰੀ ਜਾਂਦੇ ਆ, ਪੰਜਾਬ ਬਚ ਜੇ, ਤਾਂ ਭੌਂਕਦੇ ਆ ਅਸੀਂ। ਤੂੰ ਆਪਣੇ ਗੁਆਂਢ ਗੁਆਂਢ 'ਚ ਹੀ ਦੇਖ ਲੈ ਕਿੰਨਾ ਕੁ ਹੋਈ ਜਾਂਦਾ। ਜਾਂ ਰੋਟੀ ਲਿਆ, ਠੰਡੇ ਦਿਮਾਗ ਨਾਲ ਸੋਚਿਆ ਕਰ ਤੂੰ। ਹੁਣ ਕਾਹਲ ਹੁੰਦੀ ਹੈ, ਕਾਹਲ 'ਚ ਭੱਜ ਗਿਆ ਮੈਂ, ਇੱਕ ਰੁਪਈਏ ਹੈ ਨਹੀਂ ਸੀ ਮੌਕੇ ਤੇ।
ਬਸ ਰਹਿਣ ਦਿਆ ਕਰ, ਜੇ ਤੇਰੇ ਕੋਲ ਰੁਪਈਏ ਤੇ ਕਿਸੇ ਕੋਲ ਵੀ ਰੁਪਈਏ।
ਹੋਰ
ਮੈਂ ਦੇਖਦੀ ਆ ਸਾਰਾ ਤੇਰੇ ਕੋਲ ਬਟੂਆ ਤਾਂ ਭਰੀ ਰੱਖਦਾ ਪੈਸਿਆਂ ਦਾ, ਮੇਰੇ ਵਾਰੀ ਤੇਰੇ ਕੋਲ ਰੁਪਈਏ ਮੁੱਕ ਜਾਂਦੇ ਨੇਗੇ।
ਚੱਲ ਕੋਈ ਨੀ, ਚੱਲ ਕੋਈ ਨੀ, ਤੜਕੇ ਤੂੰ ਲੈ ਜੀ ਪੈਸੇ, ਵਗ ਜੀ ਬਸ। ਕੱਲ ਨੂੰ ਮੈਂ ਦੁਪਹਿਰ ਤਾਈਂ ਘਰੇ ਆ, ਦੁਪਹਿਰ ਵਾਲੀ ਸੰਨੀ ਪਾ ਕੇ ਮੈਨੂੰ ਘੰਟਾ ਕੰਮ।
ਫਿਰ ਮੁੱਕਰ ਨਾ ਜਾਈਂ, ਰੋਟੀ ਫੇਰ ਲੈ ਕੇ ਦਊਂ।
ਨਹੀਂ ਮੁੱਕਰਦਾ, ਚੱਲ
ਪੱਕੀ ਗੱਲ ਆ?
ਪੱਕੀ ਗੱਲ ਆ, ਪੱਕੀ ਗੱਲ, ਜਾ ਪਾ ਲਿਆ।
ਪਾ ਲਿਆ ਨਾ ਹੁਣ ਮੇਰੇ ਬਿਨਾਂ ਫੜਾਈਏ ਤੈਨੂੰ ਰੋਟੀ ਕਿਸੇ ਨੇ?
ਹੋਰ ਉਹ ਫਿਰ ਮੈਂ ਬਾਹਰੋਂ ਕੋਈ ਕੀ ਤੋਂ ਖਾ ਕੇ ਆਵਾਂ, ਮੈਂ ਰਾਤ ਘਰੇ ਆ ਕੇ ਖਾਣੀ ਹੈ ਤੇਰੇ ਹੱਥ ਦੀ। ਕਮਲ ਕੇ ਤੈਨੂੰ ਕੀ ਪਤਾ ਕਿਉਂ ਭੌਂਕਦੇ ਫਿਰਦੇ ਆ। ਆਹ ਪਿਆ ਆਪਦਾ ਵੀ ਜਵਾਕ ਹੈਗਾ, ਢਿੱਡ ਮੱਚਦਾ ਹੈਗਾ, ਕਿੰਨੇ ਘਰ ਪੱਟੇ ਗਏ ਹੈਂ, ਰੋਜ਼ ਦੇਖਦੇ ਹੀ ਆ ਗੁਆਂਢ ਤੋਂ ਲੈ ਪਿੰਡ 'ਚ ਬੁਰਾ ਹਾਲ ਹੈ। ਇਹ ਤਾਂ ਬਸ ਐਂ ਵੀ ਲੋਕਾਂ ਦੀਆਂ ਜ਼ਮੀਰਾਂ ਵੀ ਮਰ ਗਈਆਂ, ਕੋਈ ਪੰਜਾਬ ਨੂੰ ਬਚਾਉਣ 'ਚ ਤਾਂ ਕਿਸੇ ਦਾ ਧਿਆਨ ਹੀ ਨਹੀਂ ਗਾ। ਕਲਯੁੱਗ ਆ ਗਿਆ, ਉਹੀ ਗੱਲ ਹੈ ਸਿਆਣਿਆਂ ਦੀ, ਕੋਈ ਕਿਸੇ ਦਾ ਦਰਦੀ ਨਹੀਂ। ਐਂ ਨਹੀਂ ਕੋਈ ਸੋਚਦਾ ਵੀ ਇਹ ਅੱਗ ਅੱਜ ਗੁਆਂਢ 'ਚ ਹੈ, ਕੱਲ੍ਹ ਨੂੰ ਆਪਣੇ ਘਰੇ ਵੀ ਆ ਸਕਦੀ ਹੈ। ਇਸ ਗੱਲ ਦੇ ਮਾਰੇ ਭੌਂਕਦੇ ਫਿਰਦੇ ਆ। ਤੂੰ ਕਿੱਥੇ ਸਮਝੇਂਗੀ, ਇਹ ਤਾਂ ਸਮਝ ਆਉਣ ਵਾਲਿਆਂ ਨੂੰ ਨਹੀਂ ਗੱਲ ਤਾਂ ਅਜੇ ਤਾਈਂ ਸਮਝ ਚਾਹੀਦੀ। ਚੱਲ ਮਨਾ ਰੋਟੀ ਖਾ ਕੇ ਪੈ ਜੂਗਾ ਟਾਈਮ ਨਾਲ।
ਲੈ ਆ ਫਿਰਦੀ ਆ ਮਾਂਜੇ ਮਾਰਦੀ। ਦੀਦੀ ਗਈ ਨੀ ਫਿਰ ਤੂੰ?
ਮੈਂ ਕਿਹਾ ਮੈਂ ਕੰਮ ਧੰਦਾ ਕਰਕੇ ਜਾਊਂ ਵੀਰਪਾ, ਮੈਂ ਕਿਹਾ ਮੋਟਾ ਮੋਟਾ ਜਿਹਾ ਕਰ ਜਾਨੀ ਆ ਮੈਂ।
ਲੈ ਲੈ ਮੋਟੇ ਮੋਟੇ ਕੰਮ ਨੂੰ ਕੀ ਆ, ਮੈਂ ਤੈਨੂੰ ਕੱਲ ਕਹਿ ਕੇ ਤਾਂ ਗਈ ਸੀ ਵੀ ਇਹ ਸਾਰੇ ਕੰਮ ਮੈਂ ਆਪੇ ਕਰ ਲੂੰ। ਤੂੰ ਐਂ ਕਰ ਲਿਆ ਮੈਨੂੰ ਫੜਾ ਬੋਕਰ, ਜਾ ਤੂੰ ਨਹਾ ਨੂਹ ਲੈ, ਤਿਆਰ ਹੋ ਜਾ।
ਨਹੀਂ ਵੀਰਪਾਲ, ਚੱਲ ਅੱਜ ਤਾਂ ਇਹ ਕਹਿੰਦਾ ਮੈਂ ਹੈਗਾ ਘਰੇ, ਤੇ ਚੱਲ ਅੱਜ ਤਾਂ ਇਹ ਕਰ ਲੂਗਾ ਕੰਮ, ਕੇਰਾ ਮੈਂ ਮੋਟਾ ਮੋਟਾ ਕਰ ਜੰਨੇ, ਦੁਪਹਿਰ ਦਾ ਇਹ ਆਪੇ ਕਰ ਲੂ। ਚੱਲ ਧੰਨਵਾਦ ਭੈਣੇ ਤੇਰਾ ਜਿਹੜਾ ਮੈਨੂੰ ਤੂੰ ਹਾਂ ਹੀ ਕਹਿਤਾ ਅੱਜ।
ਅੱਛਾ, ਇਹਦਾ ਮਤਲਬ ਤੁਹਾਡੀ ਸੁਲਾਹ ਹੋ ਗਈ।
ਹਾਂ, ਅੱਜ ਇਹ ਘਰੀ ਆ। ਹਾਂ, ਊਂ ਤਾਂ ਇਹ ਅੱਜ ਘਰੀ ਆ ਸਾਰਾ ਦਿਨ, ਕਹਿੰਦਾ ਚੱਲ ਮੈਂ ਕਰ ਲੂੰ ਦੁਪਹਿਰ ਦਾ ਕੰਮ।
ਅੱਛਾ ਜੀ ਚੱਲ ਵਧੀਆ, ਕੋਈ ਨਾ ਤੂੰ ਵੀ ਨਾ ਐਵੇਂ ਬਾਹਲਾ ਗਰਮ ਸੁਭਾਅ ਚੱਕੀ ਫਿਰਦੀ ਆਂ, ਐਵੇਂ ਲੜਨ ਲੱਗ ਜਾਂਦੀ ਆ। ਆ ਦੇਖ ਲੈ, ਜੇ ਕੱਲ ਨੂੰ ਅੱਜ ਵਿਹਲਾ ਗਾ ਤਾਂ ਹੀ ਤਾਂ ਉਹਨੇ ਕਹਿਤਾ ਵੀ ਭਾਈ ਮੈਂ ਰਹਿ ਲੂੰਗਾ ਅੱਜ, ਮਜਬੂਰੀ ਹੁੰਦੀ ਆ ਬੰਦੇ ਦੀ, ਤੂੰ ਵੀ ਸਮਝ ਲਿਆ ਕਰ ਮਾੜਾ ਮੋਟਾ।
ਕੀ ਕਰਾਂ ਵੀਰਪਾ, ਮੇਰਾ ਵੀ ਫਿਰ ਨਾ ਮਨ ਜੱਕ ਜਾਂਦਾ ਵੀ ਸਾਰਾ ਦਿਨ ਕੰਮ ਕਰਕੇ ਵੀ ਹੁਣ ਇਹ ਸਾਰਾ ਦਿਨ ਫਿਰਦਾ ਰਹਿੰਦਾ।
ਚਲੋ ਕੋਈ ਨਾ, ਨਾਲੇ ਉਹ ਕਿਹੜਾ ਮਾੜੇ ਕੰਮ ਕਰਦਾ ਗਾ, ਇੰਨੇ ਵਧੀਆ ਕੰਮ ਕਰਦਾ। ਆਪਣੇ ਗਵਾਂਢ 'ਚ ਕੀ ਕੁਛ ਹੋਈ ਜਾਂਦਾ ਤੈਨੂੰ ਤਾਂ ਪਤਾ ਹੀ ਹੋਊਗਾ। ਆ ਦੇਖ ਲਾ, ਉਹਨੇ ਭਾਂਡੇ ਵੀ ਵੇਚਤੇ ਉਹਨਾਂ ਦੇ ਮੁੰਡੇ ਨੇ, ਜੈਲੇ ਕੇ ਮੁੰਡੇ ਨੇ।
ਹਾਂ
ਉਹਦੀ ਮਾਂ ਵਿਚਾਰੀ ਇੰਨਾ ਇੰਨਾ ਰੋਂਦੀ ਆ।
ਲੈ ਦੇਖ ਲੈ।
ਆ ਜਦੋਂ ਕਈ ਵਾਰੀ ਮੈਂ ਗੋਹਾ ਗੋਹਾ ਸਿੱਟਦੀ ਹੁੰਦੀ ਆ ਨਾ ਤੇ ਮੈਨੂੰ ਰਾਹ 'ਚ ਟੱਕਰ ਜਾਂਦੀ ਆ, ਉਹ ਗੁਰਦੁਆਰੇ ਜਾਂਦੀ ਹੁੰਦੀ ਆ ਸਵੇਰੇ ਸਵੇਰੇ, ਤੇ ਵਿਚਾਰੀ ਇੰਨਾ ਰੋਂਦੀ ਆ, ਕਹਿੰਦੀ ਭੈਣੇ ਪੁੱਛ ਨਾ, ਜੇ ਨਹੀਂ ਪੈਸੇ ਦਿੰਦੀ ਕਹਿੰਦੀ ਮੈਨੂੰ ਕੁੱਟਦਾ ਗਾ, ਗਲਾਵੇਂ 'ਚ ਹੱਥ ਪਾ ਲੈਂਦਾ ਕਹਿੰਦੀ ਮੇਰੇ, ਵੀ ਇਸ ਕਰਕੇ ਜੰਮਿਆ ਪਾਲਿਆ ਸੀ ਇਹਨੂੰ ਵੀ ਵੱਡਾ ਹੋ ਕੇ ਆਹ ਕੁਛ ਕਰੇ।
ਅੱਛਾ।
ਕਹਿੰਦੀ ਭੈਣੇ ਬਾਹਲਾ ਹੀ ਚੰਗਾ ਸੀ, ਜਿਉਂ ਕਾਲਜ 'ਚ ਪੜ੍ਹਨ ਲਾਤਾ ਇਹਨਾਂ ਨੇ ਵੀ ਚੱਲ ਕੋਈ ਚੰਗੀ ਨੌਕਰੀ ਲੱਗ ਜੂਗਾ, ਡਿਗਰੀ ਕਰ ਲੂਗਾ ਕਾਸੇ ਦੀ, ਕਿਹੜੀਆਂ ਡਿਗਰੀਆਂ, ਚਿੱਟੇ ਤੇ ਲੱਗ ਗਿਆ।
ਐ ਮੁੰਡੇ ਵੀ ਸੋਚਦੇ ਉਹੀ ਗੱਲ, ਮਾਂ ਪਿਓ ਹਨਾ ਨਿੱਕੇ ਜਿਹੇ ਨੂੰ ਪਾਲਦੇ ਨੇ, ਵੱਡਾ ਕਰਦੇ ਨੇ, ਉਹਨਾਂ ਦੀ ਆਸਾਂ ਹੁੰਦੀਆਂ ਨੇ। ਉਹੀ ਜਵਾਕ ਜਦੋਂ ਵਿਗੜ ਜਾ ਔਖਾ ਤਾਂ ਬਥੇਰਾ ਹੋ ਜਾਂਦਾ ਮਾਂ ਪਿਓ ਦਾ, ਕਰਿਆ ਵੀ ਕੀ ਜਾਵੇ ਹੁਣ ਮਾਂ ਪਿਓ ਵੀ ਕੀ ਕਰਨ।
ਉਹੀ ਤਾਂ ਗੱਲ ਆ, ਸਹੀ ਗੱਲ ਆ। ਆ ਕੋਈ ਲਿਹਾਜੀ ਸੀ ਆ ਇੱਕ ਮੁੰਡਾ, ਮੈਂ ਉਹਦਾ ਨਾਂ ਭੁੱਲ ਗਈ, ਪਤਾ ਨੀ ਕੀ ਆ, ਨਾਲ ਦੇ ਪਿੰਡੋਂ ਉਹਦੇ ਕੋਲੇ ਆਉਣਾ ਹੁੰਦਾ ਸੀ, ਪੂਰਾ ਪੱਕਾ ਲਿਹਾਜੀ ਸੀ ਉਹਦਾ।
ਕਿੱਥੇ ਕਿੱਥੇ।
ਉਹਦੀ ਮਾਂ ਵਿਚਾਰੀ ਕਹਿੰਦੀ ਪਹਿਲਾਂ ਤਾਂ ਭੈਣੇ ਫ੍ਰੀ ਚ ਲਵਾ ਦਿਆ ਕਰੇ ਉਹਨੂੰ ਚਿੱਟਾ, ਆਖਦਿਆ ਕਰੇ ਵੀ ਚਲ ਕੋਈ ਨੀ ਪੀ ਕੇ ਦੇਖ ਲਾ ਵਧੀਆ ਗਏ ਆ। ਜਦੋਂ ਲੱਗ ਗਿਆ ਕਹਿੰਦੀ ਭੈਣੇ ਹੁਣ ਕੋਈ ਨੀ ਦਿੰਦਾ, ਜ਼ਮੀਨ ਵੀ ਸਾਰੀ ਵੇਚਤੀ ਉਹਨਾਂ ਨੇ ਤਾਂ।
ਚਿੱਟਾ ਇਹੋ ਜਿਹੀ ਕਿਹੋ ਜਿਹੀ ਚੀਜ਼ ਹੁੰਦੀ ਹੈ ਜਿਹੜੀ ਇੰਨਾ ਮਹਿੰਗਾ ਹੁੰਦਾ?
ਕੀ ਪਤਾ ਭੈਣੇ, ਆ ਜੇ ਕੋਈ ਲੱਗ ਜੇ ਤਾਂ ਮਰ ਕੇ ਹੀ ਖਹਿੜਾ ਛੁੱਟਦਾ ਗਾ, ਜੇ ਨਹੀਂ ਮਿਲਦਾ ਤਾਂ ਬੰਦਾ ਤਾਂ ਵੀ ਮਰਦਾ ਆ, ਕਿਵੇਂ ਤੜਫਦਾ ਹੁੰਦਾ ਉਹਨਾਂ ਦਾ ਮੁੰਡਾ ਤਾਂ ਭੈਣੇ।
ਹਾਂ।
ਸਾਡੇ ਤਾਂ ਕੰਧ ਸੰਨ ਆ, ਭਾਂਡੇ ਖੜਕਦੇ ਰੋਜ਼ ਸੁਣਦੇ ਆ ਸਾਨੂੰ ਤਾਂ, ਇਹ ਚਲਾ ਚਲਾ ਮਾਰਦਾ। ਉਹਦੀ ਮਾਂ ਨੇ ਤਾਂ ਸੰਗਲ ਲਾ ਲਾ ਕੇ ਵੀ ਦੇਖ ਲਿਆ।
ਹਾਏ ਮੈਂ ਮਰ ਜਾ, ਇੰਨੀ ਮਾੜੀ ਚੀਜ਼ ਹੈ ਚਿੱਟਾ।
ਤੇ ਹੋਰ ਉਹਦੀ ਮਾਂ ਤਾਂ ਵਿਚਾਰੀ ਜੇ ਉਹਨੂੰ ਬੰਨ ਦਿੰਦੀ ਆ ਸੰਗਲ ਲਾ ਕੇ ਤਾਂ ਵੀ ਨਾਲੇ ਆਪ ਉੱਚੀ ਉੱਚੀ ਰੋਈ ਜਾਂਦੀ। ਉਹਦੇ ਫਿਰ ਜਾ ਕੇ ਮੈਂ ਆਖਿਆ ਵੀ ਭੈਣੇ ਇਹਦੇ ਸੰਗਲ ਖੋਲ ਦੇ, ਕਹਿੰਦੀ ਜੇ ਸੰਗਲ ਖੋਲਤਾ ਤਾਂ ਮੈਨੂੰ ਕੁੱਟਦਾ ਮਾਰਦਾ, ਪੈਸੇ ਮੰਗਦਾ, ਕਹਿੰਦੀ ਦੱਸ ਮੈਂ ਕਿੱਥੋਂ ਦੇਵਾਂ। ਉਹੀ ਗੱਲ ਆ, ਹੈ ਤਾਂ ਪਾਪ ਹੀ ਇੱਕ ਹਿਸਾਬ ਦਾ, ਪਰ ਕਹਿੰਦੇ ਹੁੰਦੇ ਆ ਮਰਦੇ ਦੇ ਮੂੰਹ 'ਚ ਪਾਣੀ ਪਾਉਣ ਵਾਲੀ ਗੱਲ ਹੋ ਜਾਂਦੀ ਆ। ਫਿਰ ਪੰਜ ਸੌ ਰੁਪਇਆ ਉਹਨੂੰ ਮੈਂ ਦਿੱਤਾ, ਵਿਚਾਰੀ ਹੁਣ ਰੋਜ਼ ਕਹਿ ਦਿੰਦੀ ਆ ਮੈਂ ਤੇਰੇ ਪੈਸੇ ਮੋੜਨੇ। ਮੈਂ ਕਿਹਾ ਚਲੋ ਕੋਈ ਨੀ, ਜੇ ਹੋਏ ਤਾਂ ਮੋੜ ਦੀ, ਨਹੀਂ ਤਾਂ ਰਹਿਣ ਦੀ। ਕਹਿੰਦੀ ਭੈਣੇ ਕੀ ਕਰਾਂ, ਮੀਂਹ ਪੈਂਦੇ ਚ ਇੱਕ ਦਿਨ ਇੰਨਾ ਮੀਂਹ ਪਵੇ, ਕਹਿੰਦੀ ਮੀਂਹ ਪੈਂਦੇ ਚ ਮੈਨੂੰ ਕਹਿੰਦਾ ਕਿਤੋਂ ਮਰਜ਼ੀ ਲਿਆ ਕੇ ਦੇ, ਮੈਨੂੰ ਤਾਂ ਸਮਾਨ ਲਿਆ ਕੇ ਦੇ। ਕੋਈ ਜੂਨ ਆ ਉਹਦੀ ਵਿਚਾਰੀ ਦੀ।
ਉਹੀ ਤਾਂ ਗੱਲ ਆ, ਮਾਂ ਪਿਓ ਵੀ ਜਦੋਂ ਹੱਥੀਂ ਬੰਨ੍ਹਦਾ ਹਨਾ, ਸੰਗਲ ਲਾਉਂਦਾ ਗਾ, ਔਖਾ ਤਾਂ ਬਥੇਰਾ ਹੁੰਦਾ, ਮਾਂ ਪਿਓ ਵੀ ਫਿਰ ਕੀ ਕਰੇ, ਮਜਬੂਰ ਹੋਇਆ ਕਰਦਾ।
ਹੋਰ ਆ ਨਾਲੇ ਬਾਈ ਵਰਗੇ ਤਾਂ ਵਧੀਆ ਕੰਮ ਕਰਦੇ ਆ, ਕੀ ਮਾੜਾ ਵੀ ਇਹ ਚ ਕੀ ਆ? ਆਹ ਜੇ ਖਾਸ ਖਾਸ ਦੀ ਖੇਤੀ ਹੋ ਜੇ, ਆਹ ਗੰਦੇ ਨਸ਼ੇ ਤੋਂ ਤਾਂ ਖਹਿੜਾ ਛੁੱਟ ਜੇ।
ਵੀ ਭਾ ਮਾੜਾ ਤਾਂ ਮੈਂ ਇਹ ਵੀ ਨੀ ਕਹਿੰਦੀ ਵੀ ਚੱਲ ਮਾੜਾ ਨਹੀਂ ਹੈਗਾ, ਜਦੋਂ ਕਿਤੇ ਜਾਇਆ ਨੀ ਨਾ ਜਾਂਦਾ ਫਿਰ ਉਦੋਂ ਗੁੱਸਾ ਚੜ ਜਾਂਦਾ।
ਹੋਰ ਐਂ ਤਾਂ ਹੈਗਾ, ਚੱਲ ਕੋਈ ਨੀ, ਐਵੇਂ ਨਾ ਮਾੜੀ ਮਾੜੀ ਗੱਲ ਤੇ ਗੁੱਸਾ ਕਰੇ, ਇਹ ਤਾਂ ਵਧੀਆ ਕੰਮ ਕਰਦੇ ਆ। ਸਗੋਂ ਆਪਣੇ ਪਿੰਡ ਦਾ ਤਾਂ ਨਾਮ ਰੌਸ਼ਨ ਹੀ ਹੋਊਗਾ, ਕੋਈ ਸਰਕਾਰਾਂ ਕਦੇ ਤਾਂ ਗੱਲ ਮੰਨਣਗੀਆਂ ਹੀ। ਚੱਲ ਇਹਨਾਂ ਦੀ ਵੀ ਮਿਹਨਤ ਪੱਲੇ ਪਊਗੀ ਕਿਸੇ ਟਾਈਮ ਵੀ ਹਾਂ ਮੰਨ ਜਾਣਗੀਆਂ ਸਰਕਾਰਾਂ ਤੇ ਨਸ਼ਿਆਂ ਤੋਂ ਖਹਿੜਾ ਛੁੱਟ ਜੂ। ਆ ਨਾਲੇ ਤੇ- ਤੈਨੂੰ ਤਾਂ ਨਹੀਂ ਪਤਾ ਹੋਣਾ ਪਿੰਡ 'ਚ, ਤੂੰ ਤਾਂ ਕਦੇ ਬਾਹਰ ਕਿਸੇ ਦੇ ਗਈ ਨੀ। ਆ ਮੇਰੀ ਤਾਂ ਉੱਧਰ ਭੈਣਾਂ ਵੀ ਆ, ਸਾਡੇ ਪਿੰਡ ਦੀਆਂ ਕਈ ਕੁੜੀਆਂ ਵਿਆਹੀਆਂ ਗਾ। ਇੰਨਾ ਭੈਣੇ ਨਸ਼ਾ ਇੰਨਾ ਆਮ ਹੋਇਆ ਪਿਆ ਆਪਣੇ ਤਾਂ, ਲੁੱਟ ਖੋਹ ਵੀ ਹੋਣ ਲੱਗ ਗਈ, ਨਸ਼ੇੜੀ ਲੁੱਟਣ ਵੀ ਲੱਗ ਗਏ ਹੁਣ ਤਾਂ, ਬੁੜੀਆਂ ਦੇ ਕੰਨ ਪੱਟ ਕੇ ਲੈ ਗਏ, ਕਿਸੇ ਦਾ ਫੋਨ ਖੋਹ ਕੇ ਲੈ ਗਏ, ਬਾਹਲਾ ਕੁਛ ਹੋਈ ਜਾਂਦਾ।
ਫਿਰ ਮੈਂ ਕਿਹੜਾ ਵੀ ਬਾਹਰ ਨਿਕਲਦੀ ਆ, ਬਸ ਇਕੱਲਾ ਘਰ ਹੀ ਆ, ਵੱਧੋ ਵੱਧ ਮੈਂ ਪਿੰਡ ਜਾਂਦੀ ਆ। ਉਹੀ ਗੱਲ, ਪਿੰਡ ਵੀ ਭੱਜੇ ਭਜਾਈ ਜਾਂਦੇ, ਕਿਹੜਾ ਕਿਸੇ ਨਾਲ ਗੱਲਬਾਤ ਹੁੰਦੀ ਆ ਬਸ।
ਹੋਰ
ਘੰਟਾ ਦੋ ਘੰਟੇ ਲਾ ਕੇ ਆ ਜਾਂਦੀ ਹਾਂ।
ਹਾਂ, ਐਂ ਤਾਂ ਮੈਂ ਕਹਿੰਦੀ ਆ ਵੀ ਚੱਲ ਬਾਈ ਵਿਚਾਰਾ ਫਿਰਦਾ ਨਾ ਬਾਹਰ, ਕੁਛ ਨੀ ਹੁੰਦਾ, ਬਹੁਤ ਸੋਹਣਾ ਕੰਮ ਕਰਦਾ ਗਾ। ਆ ਨਾਲੇ ਫਿਰ ਆਪਣੇ ਕਿਹੜਾ ਕੋਈ ਜਵਾਕ ਨਹੀਂ ਹੈਗੇ ਵੀ ਜਿਹੜਾ ਕੋਈ ਟੈਨਸ਼ਨ ਨਹੀਂ। ਇਹਨਾਂ ਬੰਦਿਆਂ ਨੂੰ ਤਾਂ ਸਗੋਂ ਇਹੋ ਜਿਹੀਆਂ ਗੱਲਾਂ ਦਾ ਵੱਧ ਪਤਾ। ਇਹ ਤਾਂ ਐਂ ਸੋਚਦੇ ਹੁੰਦੇ ਆ ਵੀ ਚੱਲ ਆਪਦੇ ਵੀ ਜਵਾਕ ਆ, ਵੀ ਉਹੀ ਗੱਲ ਕਹਿੰਦੇ ਹੁੰਦੇ ਅੱਗ ਹੌਲੀ ਹੌਲੀ ਆਪਦੇ ਘਰ ਤੱਕ ਨਾ ਪਹੁੰਚ ਜੇ।
ਹੋਰ ਵੀ ਪਰ ਤੇਰੀਆਂ ਗੱਲਾਂ ਸੁਣ ਕੇ ਤੇ ਮੈਨੂੰ ਵੀ ਡਰ ਲੱਗਣ ਲੱਗ ਗਿਆ। ਲੈ ਹੁਣ ਆਪਦਾ ਜਵਾਕ ਵੀ ਗੱਭਰੂ ਹੋਈ ਜਾਂਦੇ ਨੇ, ਕਿੱਥੇ ਕਿੱਥੇ ਨਿਗਾਹ ਰੱਖਾਂਗੇ। ਸਮਾਂ ਊਂ ਤਾਂ ਵਧੀਆ ਹਨਾ ਜੇ ਖੇਤੀ ਹੋ ਜੇ ਤਾਂ।
ਸਹੀ ਗੱਲ ਆ। ਆ ਨਾਲੇ ਇੱਕ ਗੱਲ ਹੋਰ ਆ, ਜਿਹੜਾ ਮੁਕਤਸਰ ਵਾਲਾ ਜੱਗਾ ਗਾ ਆ, ਉਹਦੀ ਮੈਂ ਇੰਟਰਵਿਊ ਜੀ ਸੁਣੀ ਸੀ, ਉਹ ਵੀ ਵਿਚਾਰਾ ਮੂਹਰੇ ਹੋ ਕੇ ਪੂਰਾ ਜ਼ੋਰ ਲਾਈ ਜਾਂਦਾ ਵੀ ਖਾਸ ਖਾਸ ਦੀ ਖੇਤੀ ਹੋਵੇ। ਨਾਲੇ ਭਾਈ ਉਹਦੇ ਕੋਲ ਕਿਹੜਾ ਜ਼ਮੀਨ ਆ ਵੀ ਉਹ ਆਪ ਬੀਜ ਲੂਗਾ ਵਿਚਾਰਾ, ਕਿੰਨਾ ਭਲਾ ਸੋਚਦਾ ਗਾ। ਆ ਬਥੇਰੇ ਲੋਕ ਚੰਗੇ ਵੀ ਹੁੰਦੇ ਆ ਵਿੱਚ ਹਨਾ, ਵੀ ਚੱਲ ਬਾਈ ਇਹ ਸੋਹਣਾ ਕੰਮ ਕਰਦਾ ਗਾ, ਐਵੇਂ ਨਾ ਤੂੰ ਰੋਕਿਆ ਕਰ ਉਹਨੂੰ।
ਚੱਲ ਵੀਰਪਾ ਹੁਣ ਨੀ ਮੈਂ ਕੁਛ ਕਹਿੰਦੀ, ਚੱਲ ਫਿਰਦਾ ਰਹਿੰਦੇ, ਬਸ ਆਹੀ ਆ ਮੈਂ ਮਾਂ ਦਾ ਪਤਾ ਲਿਆਊਂ, ਹੁਣ ਮੈਂ ਉਹਨੂੰ ਕਿਉਂ ਰੋਕੂੰਗੀ, ਫਿਰਦਾ ਰਹਿੰਦੇ ਚੱਲ।
ਹਾਂ, ਨਾਲੇ ਮੈਂ ਤਾਂ ਸਾਡੇ ਵਾਲੇ ਨੂੰ ਕਹਿਣੀ ਹੁੰਨੀ ਆ ਆ ਵੀ ਤੂੰ ਬਾਈ ਨਾਲ ਰਿਹਾ ਕਰ ਸਗੋਂ ਦੀ, ਕੋਈ ਮਾੜਾ ਮੋਟਾ ਤੈਨੂੰ ਵੀ ਦੁਨੀਆਦਾਰੀ ਦਾ ਪਤਾ ਲੱਗੂ। ਨਾਲੇ ਇਹੋ ਜਿਹੇ ਬੰਦੇ ਦਾ ਤਾਂ ਸਾਥ ਦੇਣਾ ਜ਼ਰੂਰੀ ਹੁੰਦਾ ਗਾ, ਜਿਹੜਾ ਸਭ ਦਾ ਭਲਾ ਕਰਦਾ ਹੋਵੇ।
ਉਹ ਤਾਂ ਗੱਲ ਹੈਗੀ ਹੈ ਵੀਰਪਾਲ। ਚੱਲ ਮੈਂ ਵੀ ਹੁਣ ਫਟਾਫਟ ਕੰਮ ਕਰਕੇ ਜਾਵਾਂ, ਚੱਲ ਹਨਾ ਟਾਈਮ ਨਾਲ ਮੁੜ ਆਊਂ, ਟਾਈਮ ਨਾਲ ਜਾਵਾਂ।
ਕਰਕੇ ਜਾਏਂਗੀ ਫਿਰ ਕੰਮ ਹੈ?
ਹਾਂ ਬਸ ਮੋਟਾ ਮੋਟਾ ਜਿਹਾ ਕਰ ਜੂੰਗੀ, ਪਸ਼ੂ ਉਹ ਆਪੇ ਬੰਨ ਝਾੜੂ ਤਾਂ ਮਾਰਨੀ ਪਊ, ਕੋਈ ਆ ਜਾਂਦਾ ਮਗਰੋਂ ਹਨਾ।
ਚੱਲ ਕੋਈ ਨੀ, ਮੈਂ ਤਾਂ ਤਾਂ ਆ ਗਈ, ਮੈਂ ਕਿਹਾ ਉਹਨੇ ਸੰਗਦੀ ਨੇ ਬੋਲ ਤਾਂ ਮਾਰਨਾ ਨੀ, ਚੱਲ ਮੈਂ ਹੀ ਵਗ ਜਾਂਦੀ ਉਹਦੇ ਕੋਲੇ। ਚੱਲ ਚੰਗਾ ਫਿਰ ਹੈਂ, ਮੈਂ ਵੀ ਊਂ ਤਾਂ ਮੈਂ ਕੰਮ ਜਿਹਾ ਨਿਬੇੜ ਲਿਆ ਸੀ, ਚੱਲ ਸੂਟ ਜਿਹਾ ਸਿਉਂ ਲੂੰਗੀ ਆਪਦਾ।
ਹਾਂ ਚੱਲ ਸਿਆਉਲਾ ਵੀਰਪਾਲ, ਚੱਲ ਕੋਈ ਨਾ ਭੈਣੇ, ਧੰਨਵਾਦ ਤੇਰਾ ਜਿਹੜਾ ਤੂੰ ਮੈਨੂੰ ਕਹਿਣ ਆ ਗਈ।
ਚੰਗਾ ਚੱਲ ਚੰਗਾ।
ਚੱਲ ਹੁਣ ਮੈਂ ਵੀ ਕੰਮ ਕਰਕੇ ਫਟਾਫਟ ਜਾਵਾਂ, ਚੱਲ ਕੱਲਾ ਝਾੜੂ ਰਹਿ ਗਿਆ। ਚੱਲ ਜਾਂ ਕਰਦੇ ਅਸੀਂ ਲੈ ਕੇ ਪੈਪ ਧੋਈ ਦਿੰਦੇ, ਝਾੜੂ ਦਾ ਟਾਈਮ ਲੱਗੂਗਾ, ਫਿਰ ਮੈਂ ਵੀ ਬਾਗੀ ਜਾਂਦੀ ਹਾਂ, ਫਿਰ ਦਿੰਦੀ ਹਾਂ। ਮਾਂਜਾ।